ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ 2 ਮੋਰਚਾ ਚੱਲਦੇ ਨੂੰ ਆ 13 ਤਰੀਕ ਨੂੰ 13 ਮਹੀਨੇ ਹੋ ਜਾਣੇ ਆ। ਅੱਜ 399 ਦਿਨ ਹੋ ਗਏ ਆ। ਪਰ 399 ਦਿਨ ਦੇ ਵਿੱਚ ਕੱਲ੍ਹ ਜਿਹੜਾ 8 ਮਾਰਚ ਨੂੰ ਔਰਤ ਦਿਵਸ ਮਨਾਇਆ ਗਿਆ, ਕੌਮਾਂਤਰੀ ਪੱਧਰ ਤੇ ਜੋ ਮਨਾਇਆ ਜਾ ਰਿਹਾ ਵਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਕੌਮੀ ਮਤਲਬ ਦਿਹਾੜੀ ਨੂੰ ਮਨਾਉਂਦਿਆਂ ਹੋਇਆਂ, ਜਿਵੇਂ ਕੱਲ੍ਹ ਸ਼ੰਭੂ, ਖਨੌਰੀ ਔਰ ਹੋਰ ਜਗ੍ਹਾ ਦੇ ਉੱਤੇ ਔਰਤਾਂ ਦੇ ਵੱਡੇ ਇਕੱਠ ਹੋਏ ਆ, ਇਹ ਆਪਣੇ ਆਪ ਦੇ ਵਿੱਚ ਇੱਕ ਸੰਕੇਤ ਵਾ ਵੀ ਅੱਜ ਵੀ ਮਾਤਾ ਭਾਗ ਕੌਰ ਦੀਆਂ ਜਾਈਆਂ ਜਾਗਦੀਆਂ ਵਾ, ਅੱਜ ਵੀ ਮਾਤਾ ਗੁਜਰ ਕੌਰ ਦੀਆਂ ਜਾਈਆਂ ਜਿਹੜੀਆਂ ਉਹ ਜਾਗਦੀਆਂ ਵਾ, ਅੱਜ ਵੀ ਮਾਤਾ ਝਾਂਸੀ ਦੀ ਰਾਣੀ ਜਿਹੜੀ ਆ ਉਹ ਅੱਜ ਵੀ ਮੌਜੂਦ ਆ। ਗੁਲਾਬ ਕੌਰ ਭੈਣ ਕਿਤੇ ਨਹੀਂ ਗਈ, ਹਰਸ਼ਰਨ ਕੌਰ ਵੀ ਇੱਥੇ ਹੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਔਰਤਾਂ ਵੱਲੋਂ ਇਹਨਾਂ ਸੰਘਰਸ਼ਾਂ ਦੇ ਵਿੱਚ ਵੱਡੇ ਯੋਗਦਾਨ ਪਾਏ ਜਾਣਗੇ, ਤਾਂ ਜੋ ਕੇਂਦਰ ਸਰਕਾਰ, ਸਟੇਟ ਸਰਕਾਰ ਜਿਹੜਾ ਇਹਨਾਂ ਦਾ ਅੱਖੜ ਰਵੱਈਆ ਵਾ, ਉਹਦੇ ਤੇ ਜੋ ਇਹਨਾਂ ਨੇ, ਕੇਂਦਰ ਨੇ ਦਿੱਲੀ ਖੋਹੀ ਆ ਤੇ ਸਟੇਟ ਨੇ, ਭਗਵੰਤ ਸਿੰਘ ਮਾਨ ਨੇ ਚੰਡੀਗੜ੍ਹ ਖੋਹਿਆ ਵਾ। ਇਹ ਇੱਕ ਸ਼ੁਭ ਸੰਕੇਤ ਵਾ, ਇਹ ਮਾੜਾ ਨਹੀਂ ਕੁਝ ਹੋਇਆ, ਸ਼ੁਭ ਸੰਕੇਤ ਵਾ। ਪੂਰੇ ਭਾਰਤ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੀ ਕਵਾਇਦ ਰਚਣੀ ਚਾਹੀਦੀ ਆ। ਇੱਥੇ ਹੁਣ ਚਾਰਾਜੋਈ ਕਰਕੇ ਇੱਕ ਥਾਂ ਤੇ ਇਕੱਠੇ ਹੋ ਕੇ ਢਾਈ ਪਾ ਖਿਚੜੀ ਨੂੰ ਛੱਡ ਦੇਣਾ ਚਾਹੀਦਾ ਵਾ, ਤਾਂ ਜੋ ਦੁਸ਼ਮਣ ਵੱਡਾ ਵਾ, ਕਾਰਪੋਰੇਟਰ ਦੇ ਹੱਕ ਦੇ ਵਿੱਚ ਖੜੋਤੀ ਆ ਕੇਂਦਰ ਤੇ ਸਟੇਟ ਸਰਕਾਰ। ਇਹਨਾਂ ਨੂੰ ਹਰਾਉਣ ਵਾਸਤੇ ਬਾਕੀ ਦੱਬੇ ਕੁਚਲਿਆਂ ਦਾ, 140 ਕਰੋੜ ਭਾਰਤੀਆਂ ਦਾ ਇਕੱਤਰ ਹੋਣਾ ਬਣਦਾ ਵੀਰੋ। ਮੈਂ ਕਹਿੰਦਾ ਵੀ ਜੋ ਵੀ ਆਪਣੇ ਗਿਲੇ ਸ਼ਿਕਵੇ ਆ, ਜੋ ਵੀ ਆਪਣੀ ਹੈਂਕੜ ਹੰਕਾਰ ਵਾ, ਉਹ ਸਾਰਾ ਕੁਝ ਹੁਣ ਤਿਆਗ ਦੇਣਾ ਚਾਹੀਦਾ, ਕਿਉਂਕਿ ਲੜਾਈ ਬੜੀ ਵੱਡੀ ਆ। ਜਿਵੇਂ 12 ਮਿਸਲਾਂ ਇਕੱਠੀਆਂ ਹੋ ਕੇ ਲੜਦੀਆਂ ਰਹੀਆਂ ਵਾ, ਆਪੋ ਵਿੱਚ ਉਹਨਾਂ ਦੀ ਵੀ ਖਿੱਚੋਤਾਣ ਹੁੰਦੀ ਸੀ, ਇਹ ਨਹੀਂ ਵੀ ਇਹ ਖਿੱਚੋਤਾਣ ਨਹੀਂ ਹੁੰਦੀ, ਵੱਢ ਫੱਟ ਵੀ ਹੋ ਜਾਂਦੇ, ਕਤਲਾਂ ਤੱਕ ਹੋ ਜਾਂਦੇ ਸੀ। ਪਰ ਜਦੋਂ ਬਾਹਰੀ ਹਮਲਾ ਹੁੰਦਾ ਸੀ, ਜਦੋਂ ਲੰਗਰ ਦਾ ਨਗਾਰਾ ਵੱਜਦਾ ਸੀ, ਉਦੋਂ ਵੀ ਇਕੱਠੇ, ਤੇ ਜਦੋਂ ਬਾਹਰੀ ਹਮਲੇ ਤੇ ਨਰਸਿੰਗਾ ਵੱਜਦਾ ਸੀ, ਭੇਰੀਏ ਵੱਜਦੇ ਸੀ, ਲੜਾਈ ਦਾ ਜੰਗ ਮੈਦਾਨ ਮੱਘ ਜਾਂਦਾ ਸੀ, ਉਦੋਂ ਜੰਗਜੂ ਜਰਨੈਲ ਫੇਰ ਇੱਕੇ ਥਾਂ ਇਕੱਠੇ ਹੁੰਦੇ ਸੀ। ਕਹਿੰਦੇ ਹੁਣ ਇੱਜ਼ਤ ਤੇ ਹਮਲਾ ਵਾ, ਹੁਣ ਸਾਡੀ ਪੁੱਗਤ ਤੇ ਹਮਲਾ ਵਾ, ਹੁਣ ਸਾਡੀ ਨਸਲ ਤੇ ਹਮਲਾ ਵਾ। ਭਾਈ ਹੁਣ ਤਾਂ ਨਸਲ ਵੀ ਜਾ ਰਹੀ ਜੇ, ਫਸਲ ਵੀ ਜਾ ਰਹੀ ਜੇ, ਕਿਸਾਨੀ ਵੀ ਕੁੱਟਤੀ ਔਰ ਜਵਾਨੀ ਜਿਹੜੀ ਉਹ ਨਸ਼ਿਆਂ ਦੇ ਵਿੱਚ ਰੋਲਤੀ। ਬੜੀਆਂ ਗੱਲਾਂ ਕਰ ਰਹੇ ਆ ਭਗਵੰਤ ਮਾਨ, ਨਸ਼ੇ ਖਤਮ ਕਰ ਦਿਆਂਗੇ ਜੀ। ਕਿੱਥੇ ਨਸ਼ੇ ਖਤਮ ਹੋ ਰਹੇ ਆ, ਇਹ ਵੀ ਦੱਸਿਆ ਜਾਵੇ। ਪੁੜੀ ਵਾਲੇ, ਗ੍ਰਾਮ ਵਾਲੇ ਫੜ ਫੜ ਜੇਲ੍ਹਾਂ ਸੁੱਟੇ ਜਾਂਦੇ ਆ, ਵੱਡੇ ਜਿਹੜੇ ਤਸਕਰ ਉਹਨਾਂ ਨੂੰ ਕੋਈ ਹੱਥ ਨਹੀਂ ਪਾ ਰਿਹਾ। ਔਰ ਇਹਦੇ ਨਾਲ ਜਿਵੇਂ ਦੌਰ ਚਲਾਇਆ ਜਾ ਰਿਹਾ ਵਾ ਅਫਸਰਸ਼ਾਹੀ ਤੇ ਸਸਪੈਂਡ ਕਰਨ ਦਾ ਜਾਂ ਵਾਰ-ਵਾਰ ਤਬਾਦਲੇ ਕਰਨ ਦਾ, ਮੈਂ ਕਹਿੰਦਾ ਵੀ ਜਿਹੜੇ ਚੰਗੇ ਅਫਸਰ ਸਿਵਲ ਦੇ ਵਿੱਚ ਹੈਗੇ ਆ, ਪੁਲਿਸ ਪ੍ਰਸ਼ਾਸਨ ਦੇ ਵਿੱਚ ਹੈਗੇ ਆ, ਜਿਹੜੇ ਕੰਮ ਕਰਨਾ ਚਾਹੁੰਦੇ ਆ, ਜਿਨ੍ਹਾਂ ਨੂੰ ਸੱਚੀ ਮੁੱਚੀ ਦਰਦ ਵਾ ਪੰਜਾਬ ਦਾ, ਦਰਦ ਵਾ ਦੇਸ਼ ਦਾ, ਦਰਦ ਵਾ ਲੋਕਾਂ ਦਾ, ਉਹਨਾਂ ਨੂੰ ਵੀ ਸਹੀ ਤਰੀਕੇ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਸੋ ਇੱਥੇ ਕਿਸੇ ਚੀਜ਼ ਦਾ ਕਾਲ ਨਹੀਂ ਪਿਆ। ਜੇ ਕਾਲੀਆਂ ਭੇਡਾਂ ਹੈ ਤੇ ਚੰਗੇ ਵੀ ਬਹੁਤ ਵਾ, ਉਹਨਾਂ ਚੰਗਿਆਂ ਨੂੰ ਭਗਵੰਤ ਮਾਨ ਜੀ ਕੰਮ ਕਰਨ ਦਿਓ। ਸਾਲ ਡੇਢ ਕੁ ਬਚਿਆ ਬਾਕੀ। ਹੁਣ ਜਿੱਦਾਂ ਦੇ ਹਾਲਾਤ ਹੋ ਗਏ ਆ, ਮੇਰਾ ਖਿਆਲ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਖਾਤੇ ਵੀ ਖੁੱਲ੍ਹਣੇ ਬੰਦ ਹੋ ਜਾਣ ਅਗਲੀਆਂ ਚੋਣਾਂ ਦੇ ਵਿੱਚ।
ਸੋ ਅਜੇ ਵੀ ਵਕਤ ਆ, ਰਹਿੰਦੇ ਵਕਤ ਦੇ ਵਿੱਚ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਦੇਸ਼ ਵਾਸਤੇ, ਕਿਸਾਨੀ ਵਾਸਤੇ, ਜਵਾਨੀ ਵਾਸਤੇ ਕੁਝ ਨਾ ਕੁਝ ਕਰ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਯਾਦ ਰੱਖਣ, ਪਰ ਕਿਤੇ ਉਲਟੀ ਤੌਰ ਤੇ ਯਾਦ ਨਾ ਰੱਖਣ ਵੀ ਭਾਈ ਆਹ ਵੀ ਇੱਕ ਹਾਕਮ ਆਇਆ ਸੀ ਜਿਹਨੇ ਵਾਅਦੇ ਕੁਝ ਕੀਤੇ ਸਨ ਪਰ ਵਫਾ ਕੋਈ ਨਹੀਂ ਕੀਤਾ, ਉਲਟਾ ਸਗੋਂ ਲੋਕਾਂ ਨੂੰ ਕੁੱਟਣ ਤੇ ਲੁੱਟਣ ਦੇ ਰਾਹ ਦੇ ਉੱਤੇ ਪਾ ਕੇ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਦੇ ਕਬਜ਼ੇ ਕਰਵਾ ਤੇ ਸੀ। ਆਓ ਲੋਕੋ, ਇੱਕ ਹੋਣ ਦਾ ਵੇਲਾ, ਇੱਕ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।